ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਐਸਾ ਸੁਣਨ ਨੂੰ ਮਿਲ ਸਕਦਾ ਹੈ ਜੋ ਤੁਹਾਡੀ ਲਾਈਫ ਚੇਂਜ ਕਰ ਸਕਦਾ ਹੈ। ਸੋ ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ। ਇਸ ਵੀਡੀਓ ਵਿੱਚ ਮੈਂ ARNOLD SCHWARZENEGGER ਦੀ ਪਾਵਰਫੁਲ ਸਪੀਚ ਨੂੰ ਪੰਜਾਬੀ ਵਿੱਚ ਐਕਸਪਲੇਨ ਕਰਾਂਗਾ। ਤਾਂ ਤੁਸੀਂ ਪੁੱਛੋਗੇ ਕਿ ARNOLD SCHWARZENEGGER ਕੌਣ ਹਨ? ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ARNOLD SCHWARZENEGGER 76 ਵਾਰ ਓਲੰਪੀਆ ਚੈਂਪੀਅਨ ਰਹਿ ਚੁੱਕੇ ਹਨ ਬਾਡੀ ਬਿਲਡਿੰਗ ਵਿੱਚ, ਤੇ ਇਸ ਤੋਂ ਇਲਾਵਾ ਉਹ ਹਾਲੀਵੁੱਡ ਦੀਆਂ ਸੁਪਰ ਹਿੱਟ ਮੂਵੀਜ਼ ਵਿੱਚ ਐਕਟਰ ਵੀ ਰਹਿ ਚੁੱਕੇ ਹਨ, ਤੇ ਇਸ ਤੋਂ ਇਲਾਵਾ ਉਹ 2003 ਤੋਂ 2011 ਤੱਕ ਕੈਲੀਫੋਰਨੀਆ ਦੇ ਗਵਰਨਰ ਵੀ ਰਹਿ ਚੁੱਕੇ ਹਨ। ਤਾਂ ਐਡੇ ਪਾਵਰਫੁਲ ਇਨਸਾਨ ਦੀ ਸਪੀਚ ਤਾਂ ਤੁਹਾਨੂੰ ਸੁਣਨੀ ਹੀ ਚਾਹੀਦੀ ਹੈ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਉਹ ਪੂਰ ਫੈਮਿਲੀ ਤੋਂ ਬਿਲੋਂਗ ਕਰਦੇ ਸੀ ਤੇ ਉਹਨਾਂ ਨੂੰ ਅਜਿਹਾ ਕੀ ਲੱਭ ਗਿਆ ਸੀ ਜਿਸ ਨਾਲ ਉਹ ਇੱਥੋਂ ਤੱਕ ਪਹੁੰਚੇ ਹਨ, ਉਹ ਸਕਸੈਸ ਦਾ ਬਲੂਪ੍ਰਿੰਟ ਕੀ ਸੀ, ਉਹੀ ਤੁਸੀਂ ਇਸ ਵੀਡੀਓ ਵਿੱਚ ਜਾਣੋਗੇ। ਤਾਂ ਚਲੋ ਕਰਦੇ ਹਾਂ ਇਸ ਸਪੀਚ ਨੂੰ ਸਟਾਰਟ। ਤੁਹਾਡੀ ਸਕਸੈਸ ਦਾ ਫਰਸਟ ਰੂਲ ਹੈ ਤੁਹਾਡਾ ਵਿਜ਼ਨ, ਮਤਲਬ ਕਿ ਤੁਸੀਂ ਆਉਣ ਵਾਲੇ ਸਾਲਾਂ ਤੱਕ ਖੁਦ ਨੂੰ ਕੀ ਬਣੇ ਨੂੰ ਦੇਖਣਾ ਚਾਹੁੰਦੇ ਹੋ। ਸੋਚੋ ਕਿ ਜੇਕਰ ਤੁਹਾਨੂੰ ਪਤਾ ਹੀ ਨਹੀਂ ਹੈ ਕਿ ਤੁਹਾਡਾ ਵਿਜ਼ਨ ਕੀ ਹੈ, ਤੁਸੀਂ ਜਾ ਕਿੱਥੇ ਰਹੇ ਹੋ, ਤਾਂ ਤੁਸੀਂ ਹਮੇਸ਼ਾ ਭਟਕਦੇ ਹੀ ਰਹੋਗੇ। ਇੱਥੇ ਮੇਰਾ ਮਤਲਬ ਇਹ ਹੈ ਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੇਰਾ ਜਨਮ 1947 ਵਿੱਚ ਸੈਕੰਡ ਵਰਲਡ ਵਾਰ ਤੋਂ ਬਾਅਦ ਆਸਟ੍ਰੇਲੀਆ ਵਿੱਚ ਹੋਇਆ, ਤੇ ਮੈਂ ਖੁਦ ਨੂੰ ਖੁਸ਼ਕਿਸਮਤ ਸਮਝਦਾ ਹਾਂ ਕਿ ਮੇਰਾ ਵਿਜ਼ਨ ਹਮੇਸ਼ਾ ਕਲੀਅਰ ਰਿਹਾ। ਜਦੋਂ ਮੈਂ ਵੱਡਾ ਹੋਇਆ ਤਾਂ ਮੈਂ ਆਸਟ੍ਰੇਲੀਆ ਵਿੱਚ ਰਹਿਣਾ ਬਿਲਕੁਲ ਵੀ ਪਸੰਦ ਨਹੀਂ ਕਰਦਾ ਸੀ, ਕਿਉਂਕਿ ਮੈਂ ਇੱਥੇ ਆਪਣੇ ਆਪ ਨੂੰ ਇੱਕ ਕਿਸਾਨ ਜਾਂ ਫੈਕਟਰੀ ਵਿੱਚ ਮਜ਼ਦੂਰ ਬਣਦੇ ਨੂੰ ਨਹੀਂ ਦੇਖਣਾ ਚਾਹੁੰਦਾ ਸੀ। ਭਾਵੇਂ ਮੇਰੇ ਮਾਤਾ-ਪਿਤਾ ਚਾਹੁੰਦੇ ਸੀ ਕਿ ਮੈਂ ਆਸਟ੍ਰੇਲੀਆ ਵਿੱਚ ਇੱਕ ਆਮ ਇਨਸਾਨ ਵਾਂਗ ਰਹਾਂ, ਬਟ ਉਹ ਉਹਨਾਂ ਦਾ ਵਿਜ਼ਨ ਸੀ, ਮੇਰਾ ਨਹੀਂ। ਮੇਰਾ ਵਿਜ਼ਨ ਪੂਰੀ ਤਰ੍ਹਾਂ ਡਿਫਰੈਂਟ ਸੀ। ਮੈਨੂੰ ਲੱਗਦਾ ਸੀ ਕਿ ਮੈਂ ਆਮ ਚੀਜ਼ਾਂ ਕਰਨ ਲਈ ਨਹੀਂ ਬਣਿਆ। ਮੈਨੂੰ ਲੱਗਦਾ ਸੀ ਕਿ ਮੈਂ ਕੁਝ ਯੂਨੀਕ, ਪਾਵਰਫੁਲ ਤੇ ਡਿਫਰੈਂਟ ਕਰਨ ਲਈ ਬਣਿਆ ਹਾਂ। ਮੈਨੂੰ ਯਾਦ ਹੈ ਕਿ ਮੈਂ ਇੱਕ ਦਿਨ ਸਕੂਲ ਗਿਆ ਸੀ ਤੇ ਉਦੋਂ ਮੇਰੀ ਉਮਰ 11 ਸਾਲ ਦੀ ਸੀ। ਉੱਥੇ ਮੈਂ ਅਮਰੀਕਾ ਦੀ ਡਾਕੂਮੈਂਟਰੀ ਵੇਖੀ। ਉਸ ਡਾਕੂਮੈਂਟਰੀ ਵਿੱਚ ਮੈਂ ਵੱਡੀਆਂ ਤੇ ਉੱਚੀਆਂ ਇਮਾਰਤਾਂ, ਵੱਡੇ ਪੁਲ ਵੇਖੇ। ਮੈਂ ਉਦੋਂ ਸੋਚਿਆ ਕਿ ਮੈਂ ਅਮਰੀਕਾ ਦੀਆਂ ਵੱਡੀਆਂ ਇਮਾਰਤਾਂ ਵਿੱਚ ਰਹਿਣਾ ਚਾਹੁੰਦਾ ਹਾਂ, ਨਾ ਕਿ ਆਸਟ੍ਰੇਲੀਆ ਦੀਆਂ ਛੋਟੇ ਫਾਰਮ ਹਾਊਸਾਂ ਵਿੱਚ ਤੇ ਇਹਨਾਂ ਛੋਟੀਆਂ ਇਮਾਰਤਾਂ ਵਿੱਚ। ਸਕੂਲ ਤੋਂ ਇੱਕ ਦਿਨ ਬਾਅਦ ਦੀ ਗੱਲ ਹੈ, ਮੈਂ ਗ੍ਰੇਜ਼ ਵਿੱਚ ਇੱਕ ਸਟੋਰ ਕੋਲ ਘੁੰਮ ਰਿਹਾ ਸੀ, ਤਾਂ ਮੈਂ ਉਸ ਸਟੋਰ ਦੇ ਅੰਦਰ ਗਿਆ ਤੇ ਉੱਥੇ ਮੈਂ ਇੱਕ ਮੈਗਜ਼ੀਨ ਨੂੰ ਦੇਖਿਆ। ਉਹ ਮੈਗਜ਼ੀਨ ਬਾਡੀ ਬਿਲਡਿੰਗ ਮੈਗਜ਼ੀਨ ਸੀ ਤੇ ਉਸਦੇ ਫਰੰਟ ਪੇਜ ਤੇ ਰੈਗ ਪਾਰਕ ਦੀ ਫੋਟੋ ਲੱਗੀ ਹੋਈ ਸੀ। ਰੈਗ ਪਾਰਕ ਬਾਡੀ ਬਿਲਡਿੰਗ ਵਿੱਚ 3 ਵਾਰ ਮਿਸਟਰ ਯੂਨੀਵਰਸ ਰਹਿ ਚੁੱਕੇ ਹਨ ਤੇ ਮੈਂ ਉਹਨਾਂ ਨੂੰ ਇੱਕ ਵੱਡੇ ਪਰਦੇ ਤੇ ਦੇਖਿਆ ਤੇ ਮੈਂ ਖੁਦ ਨੂੰ ਇਹ ਬੋਲਿਆ ਕਿ ਇਹੀ ਤਾਂ ਹੈ ਮੇਰੀ ਜ਼ਿੰਦਗੀ ਦਾ ਬਲੂਪ੍ਰਿੰਟ, ਇਹੀ ਤਾਂ ਹੈ ਜੋ ਮੈਂ ਆਪਣੀ ਜ਼ਿੰਦਗੀ ਵਿੱਚ ਬਣਨਾ ਚਾਹੁੰਦਾ ਹਾਂ। ਮੈਂ ਰੈਗ ਪਾਰਕ ਵਾਂਗ ਬਾਡੀ ਬਿਲਡਿੰਗ ਚੈਂਪੀਅਨ ਬਣਨਾ ਚਾਹੁੰਦਾ ਹਾਂ। ਮੈਂ ਰੈਗ ਪਾਰਕ ਵਾਂਗ ਮੂਵੀਜ਼ ਵਿੱਚ ਕੰਮ ਕਰਨਾ ਚਾਹੁੰਦਾ ਹਾਂ ਤੇ ਐਕਟਰ ਬਣਨਾ ਚਾਹੁੰਦਾ ਹਾਂ। ਮੈਂ ਰੈਗ ਪਾਰਕ ਵਾਂਗ ਲੱਖਾਂ ਡਾਲਰ ਕਮਾਉਣਾ ਚਾਹੁੰਦਾ ਹਾਂ। ਮੈਂ ਰੈਗ ਪਾਰਕ ਵਾਂਗ ਬਹੁਤ ਜ਼ਿਆਦਾ ਰਿਚ ਤੇ ਬਹੁਤ ਜ਼ਿਆਦਾ ਫੇਮਸ ਬਣਨਾ ਚਾਹੁੰਦਾ ਹਾਂ। ਮੈਨੂੰ ਮੇਰਾ ਵਿਜ਼ਨ ਮਿਲ ਗਿਆ ਸੀ ਕਿ ਮੈਂ ਜਾ ਕਿੱਥੇ ਰਿਹਾ ਹਾਂ ਤੇ ਇਹ ਮੇਰੇ ਲਈ ਬਹੁਤ ਵੱਡੀ ਗੱਲ ਸੀ।
ਜਦਕਿ ਜ਼ਿਆਦਾਤਰ ਲੋਕਾਂ ਨੂੰ ਇਹੀ ਪਤਾ ਨਹੀਂ ਹੁੰਦਾ ਕਿ ਉਹਨਾਂ ਦਾ ਵਿਜ਼ਨ ਕੀ ਹੈ, ਉਹ ਜਾ ਕਿੱਥੇ ਰਹੇ ਹਨ। ਜੇਕਰ ਤੁਹਾਨੂੰ ਇਹ ਪਤਾ ਲੱਗ ਜਾਵੇ ਕਿ ਤੁਹਾਡਾ ਵਿਜ਼ਨ ਕੀ ਹੈ, ਤੁਸੀਂ ਜਾ ਕਿੱਥੇ ਰਹੇ ਹੋ, ਤਾਂ ਤੁਹਾਡੇ ਲਈ ਸਭ ਕੁਝ ਆਸਾਨ ਹੋ ਜਾਵੇਗਾ। ਲੋਕ ਮੈਨੂੰ ਹਮੇਸ਼ਾ ਪੁੱਛਦੇ ਸੀ, ਜਦੋਂ ਉਹ ਮੈਨੂੰ ਜਿਮ ਵਿੱਚ 5-5, 6-6 ਘੰਟੇ ਵਰਕਆਊਟ ਕਰਦੇ ਨੂੰ ਦੇਖਦੇ ਸੀ, ਉਹ ਮੈਨੂੰ ਪੁੱਛਦੇ ਸੀ ਕਿ ਤੁਸੀਂ ਜਿਮ ਵਿੱਚ 5-5, 6-6 ਘੰਟੇ ਵਰਕਆਊਟ ਕਰ ਲੈਂਦੇ ਹੋ, ਉਸ ਤੋਂ ਬਾਅਦ ਵੀ ਤੁਹਾਡੇ ਚਿਹਰੇ ਤੇ ਮੁਸਕਰਾਹਟ ਰਹਿੰਦੀ ਹੈ ਕਿਵੇਂ? ਤਾਂ ਮੇਰਾ ਜਵਾਬ ਹਮੇਸ਼ਾ ਇਹ ਰਹਿੰਦਾ ਸੀ ਕਿ ਮੇਰਾ ਵਿਜ਼ਨ ਕਲੀਅਰ ਹੈ, ਮੇਰੇ ਸਾਹਮਣੇ ਹੈ ਮਿਸਟਰ ਯੂਨੀਵਰਸ ਦਾ ਸੋਨੇ ਦਾ ਖਿਤਾਬ। ਇਸ ਲਈ ਮੈਂ ਜਿਮ ਵਿੱਚ ਹਰ ਜੋ ਵੀ ਰੈਪ ਕਰਦਾ ਹਾਂ, ਉਹ ਮੈਨੂੰ ਮੇਰੇ ਗੋਲ ਦੇ ਨੇੜੇ ਲੈ ਕੇ ਜਾ ਰਿਹਾ ਹੈ। ਇਸ ਲਈ ਮੈਂ ਜਿਮ ਵਿੱਚ ਇੱਕ ਹੋਰ 500 ਪਾਉਂਡ ਦੀ ਬੈਂਚ ਪ੍ਰੈਸ ਕਰਨ ਲਈ ਇੰਤਜ਼ਾਰ ਨਹੀਂ ਕਰ ਸਕਦਾ। ਮੈਂ ਇੱਕ ਹੋਰ 500 ਪਾਉਂਡ ਦੀ ਸਕੁਐਟ ਕਰਨ ਲਈ ਇੰਤਜ਼ਾਰ ਨਹੀਂ ਕਰ ਸਕਦਾ। ਮੈਂ ਆਪਣੀ ਨੈਕਸਟ ਐਕਸਰਸਾਈਜ਼ ਕਰਨ ਲਈ ਇੰਤਜ਼ਾਰ ਨਹੀਂ ਕਰ ਸਕਦਾ। ਮੈਂ 20 ਸਾਲ ਦੀ ਉਮਰ ਵਿੱਚ ਲੰਡਨ ਗਿਆ ਤੇ ਉੱਥੇ as a youngest Mister Universe ਮੁਕਾਬਲਾ ਜਿੱਤ ਲਿਆ, ਤੇ ਇਹ ਸਭ ਇਸ ਲਈ ਹੋਇਆ ਕਿਉਂਕਿ ਮੇਰਾ ਵਿਜ਼ਨ ਕਲੀਅਰ ਸੀ, ਮੈਨੂੰ ਪਤਾ ਸੀ ਕਿ ਮੈਂ ਜਾ ਕਿੱਥੇ ਰਿਹਾ ਹਾਂ। ਤੇ ਇਸ ਲਈ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਆਪਣੇ ਗੋਲ ਨੂੰ ਵਿਜ਼ੂਅਲਾਈਜ਼ ਕਰੋ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਜਾ ਕਿੱਥੇ ਰਹੇ ਹੋ। ਤੁਹਾਡੀ ਲਾਈਫ ਵਿੱਚ ਇੱਕ ਪਰਪਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। You got to have a purpose. ਇਸ ਸਪੀਚ ਦਾ ਨੈਕਸਟ ਚੈਪਟਰ ਮੈਂ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗਾ। ਤਾਂ ਇਸ ਵੀਡੀਓ the and ਮੈਂ ਤੁਹਾਨੂੰ ਇਹ ਦੱਸ ਕੇ ਕਰਨਾ ਚਾਹੁੰਦਾ ਹਾਂ ਕਿ ਇਸ ਤਰ੍ਹਾਂ ਦੇ ਲੋਕ ਹੁੰਦੇ ਹਨ ਜਿਨ੍ਹਾਂ ਦਾ ਕੋਈ ਡ੍ਰੀਮ ਹੈ, ਉਹ ਉਸ ਡ੍ਰੀਮ ਨੂੰ ਅਚੀਵ ਕਰਨਾ ਚਾਹੁੰਦੇ ਹਨ। ਜੇਕਰ ਉਹ ਡ੍ਰੀਮ ਉਹ ਅਚੀਵ ਕਰ ਲਿਆ ਤਾਂ ਉਹ ਖੁਸ਼ ਹਨ, ਬਟ ਜੇਕਰ ਉਹ ਉਸ ਡ੍ਰੀਮ ਨੂੰ ਅਚੀਵ ਨਹੀਂ ਕਰ ਸਕੇ ਤਾਂ ਵੀ ਉਹਨਾਂ ਨੂੰ ਕੋਈ ਚੱਕਰ ਨਹੀਂ। ਬਟ ਇੱਕ ਇਹ ਲੋਕ ਹੁੰਦੇ ਹਨ ਕਿ ਉਹਨਾਂ ਦਾ ਕੋਈ ਡ੍ਰੀਮ ਹੈ, ਉਹ ਉਸ ਡ੍ਰੀਮ ਲਈ ਮਰ ਜਾਣਗੇ, ਬਟ ਉਹ ਉਹਨਾਂ ਨੂੰ ਚਾਹੀਦਾ ਹੀ ਚਾਹੀਦਾ ਹੈ, ਕਿਸੇ ਵੀ ਕੀਮਤ ਤੇ ਉਹਨਾਂ ਨੂੰ ਚਾਹੀਦਾ ਹੀ ਚਾਹੀਦਾ ਹੈ। ਇਹ ਦੋਵੇਂ ਲੋਕ ਡਿਫਰੈਂਟ ਹਨ। ਇਹ ਉਹ ਲੋਕ ਹੁੰਦੇ ਹਨ ਜੋ 1% ਅਚੀਵ ਕਰ ਸਕਦੇ ਹਨ। ਇਹ ਐਕਸਟਰਾ ਆਰਡੀਨਰੀ ਇਨਸਾਨ ਹੁੰਦੇ ਹਨ, ਕਿਉਂਕਿ ਜੇਕਰ ਤੁਹਾਡੇ ਡ੍ਰੀਮ ਹੀ ਨਾਰਮਲ ਨਹੀਂ ਹਨ ਤਾਂ ਤੁਸੀਂ ਨਾਰਮਲ ਐਫਰਟਸ ਨਾਲ ਉਹਨਾਂ ਨੂੰ ਕਿਵੇਂ ਅਚੀਵ ਕਰ ਸਕਦੇ ਹੋ? ਸੋਚੋ।